ਲੈ ਵੀ ਚੱਲ ਪਿਆ ਕੰਮ ਘੋੜਿਆਂ ਦਾ ਤੇ ਕਲੀਆਂ ਕੁਲੀਆਂ ਪਾਤੀਆਂ ਸਾਰਿਆਂ ਨੇ। ਆਹ ਦਿਖਾਉਣੇ ਆ ਤੁਹਾਨੂੰ। ਗੱਡੀ ਤਾਂ ਬਰਾੜ ਦੀ ਖੜੀ ਆ ਯਾਰ। ਓ ਬਰਾੜਾ ਕਿਵੇਂ ਆ?
ਬਹੁਤ ਵਧੀਆ ਬਾਈ ਸੁਖਜਿੰਦਰ, ਤੁਸੀਂ ਦੱਸੋ?
ਠੀਕ ਆ, ਤੂੰ ਇੱਧਰ ਕਿਵੇਂ?
ਇਹ ਆਪਣਾ ਬਾਈ ਇਤਿਹਾਸਕ ਮੇਲਾ ਹੋਣ ਜਾ ਰਿਹਾ ਘੋੜੀਆਂ ਦਾ ਇੱਥੇ ਆਪਣੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ।
ਉਹ ਤਾਂ ਹੋ ਰਿਹਾ ਮੈਨੂੰ ਵੀ ਪਤਾ, ਤੇ ਕਿੱਧਰ ਬੱਕਰੀਆਂ ਯਾਰ ਤੇ ਕਿੱਧਰ ਘੋੜੀਆਂ ਤੂੰ?
ਆਪਣਾ ਬਾਈ ਸ਼ੌਂਕ ਸਾਰੇ ਜਾਨਵਰਾਂ ਦਾ।
ਅੱਛਾ।
ਆਪਾਂ ਰੱਖੀਆਂ ਬੱਕਰੀਆਂ ਤੇ ਆਪਾਂ ਪਿਛਲੇ 4 ਸਾਲਾਂ ਤੋਂ ਇਹ ਮੇਲੇ ਦੇ ਵਿੱਚ ਘੋੜੀਆਂ ਦੇ ਵਿੱਚ ਆਪਾਂ ਬੱਕਰੀਆਂ ਲੈ ਕੇ ਆਉਣੇ ਆ।
ਅੱਛਾ।
ਹਾਂ, ਕੋਈ ਹੌਸਲਾ ਨਹੀਂ ਕਰਦਾ ਜੀ, ਪਹਿਲਾਂ ਅਗਲਾ ਸ਼ਰਮ ਆਉਂਦਾ ਸੀਗਾ ਵੀ ਬੱਕਰੀਆਂ ਯਾਰ, ਇੱਥੇ ਕਰੋੜ ਕਰੋੜ ਦੇ ਘੋੜੇ ਵੀ ਹੁੰਦੇ ਆ, 50-50 ਲੱਖ ਦੇ ਘੋੜੀਆਂ ਹੁੰਦੀਆਂ। ਤੇ ਆਪਾਂ ਅਗਲਾ ਕਹਿੰਦਾ ਯਾਰ ਬੱਕਰੀਆਂ ਵਾਲਿਆਂ ਨੂੰ ਕਿਹਨੇ ਪੁੱਛਣਾ। ਅਸੀਂ ਪਹਿਲੇ ਸਾਲ, ਅੱਜ ਤੋਂ 4 ਸਾਲ ਪਹਿਲਾਂ ਬਈ ਆਹ ਜਗ੍ਹਾ ਰੋਕੀ ਸੀ।
ਠੀਕ ਹੈ।
ਇੱਥੇ ਸਾਰਾ ਡੂੰਘਾ ਟੋਆ ਜਾਂ ਮਿੱਟੀ ਮੁੱਟੀ ਪਵਾ ਕੇ ਸੈੱਟ ਕੀਤਾ ਥਾਂ ਆਹ।
ਆਹ ਤੇਰੇ ਤੰਬੂ ਆ ਗਿਆ ਹੈ।
ਹਾਂ, ਇੱਥੇ ਤੰਬੂ ਹੁੰਦਾ ਆਪਣਾ, ਸਟੋਰੀ ਹੁੰਦੀ ਆ।
ਠੀਕ ਹੈ।
ਆਹ ਪਹਿਲਾਂ ਖੇਤ ਸੀਗੇ, ਹੁਣ ਇਹ ਮਿਹਨਤੀ ਚ ਆ ਗਿਆ ਸਰਕਾਰੀ ਥਾਂ ਇਹ।
ਠੀਕ ਹੈ।
ਤੇ ਆਹ ਕੰਧ ਨਿਕਲ ਗਈ, ਜਗ੍ਹਾ ਹੋਰ ਬਣ ਗਈ, ਪਹਿਲਾਂ ਥੋੜੀ ਜਗ੍ਹਾ ਸੀਗੀ ਆਪਣੇ ਕੋਲੇ। ਇਹ ਹਰੇਕ ਸਾਲ ਪੱਕੀ ਹੁੰਦੀ ਹੈ ਜਗ੍ਹਾ, ਜਿਹੜਾ ਬਸ ਜਿਹੜਾ ਕੀਰਾਂ ਬਹਿ ਗਿਆ ਇੱਥੇ ਉਹਦਾ ਹੀ ਆ।
ਠੀਕ ਹੈ।
20-20 30-30 ਸਾਲ ਪੁਰਾਣੀਆਂ ਜਗ੍ਹਾ ਲੋਕਾਂ ਦੀਆਂ। ਐ ਨਹੀਂ ਤੂੰ ਕੱਲ ਨੂੰ ਆ ਕੇ ਇੱਕ ਘੋੜੀ ਲਿਆ ਕੇ ਇੱਥੇ ਬੰਨ ਲੇਗਾ, ਜਗ੍ਹਾ ਨੱਪ ਲੇਗਾ।
ਨਹੀਂ ਵੀ ਆਹ ਹੁਣ ਤੂੰ ਜਿਵੇਂ ਆ ਬਰਾੜ ਲਿਖਤਾ ਤੇ ਆਪਦਾ ਨੰਬਰ ਲਿਖਤਾ।
ਹਾਂ, ਇਹ ਬਸ ਰਜਿਸਟਰੀ ਹੋ ਗਈ।
ਹੁਣ ਤੇਰੇ ਨਾਂ ਤੇ ਹੈ।
ਹਾਂ, ਇਹ ਆਈ ਆ ਇੱਥੇ ਸਿਸਟਮ। ਪਹਿਲੇ ਸਾਲ ਆਪਾਂ ਨੂੰ ਵੀ ਮੋਹ ਪਿਆਰ ਨਾਲ ਹੀ ਬਹਾਇਆ ਸੀਗਾ, ਇਧਰੋਂ ਮੁੰਡੇ ਹੁੰਦੇ ਆ, ਵਪਾਰੀ ਆ ਮੁੰਡਾ, ਤੇ ਇਧਰ ਸਾਰੇ ਮੋਹ ਇਧਰ ਮਾਂ ਉੱਧਰ ਦੇ ਹੁੰਦੇ ਆ।
ਤੇ ਜੇ ਕੋਈ
ਇਹਨਾਂ ਨੇ ਆਪਾਂ ਨੂੰ ਜਗ੍ਹਾ ਦੇ ਦਿੱਤੀ ਸੀ, ਨਹੀਂ ਤਾਂ ਜਗ੍ਹਾ ਇੱਥੇ ਕੋਈ ਇੰਚ ਵੀ ਨਹੀਂ ਛੱਡਦਾ ਬਈ।
ਠੀਕ ਹੈ।
ਊਂ ਤਾਂ ਇਹ ਸਰਕਾਰੀ ਜਗ੍ਹਾ, ਪਰ ਜਦੋਂ ਮੇਲਾ ਲੱਗਣਾ ਐ ਨਹੀਂਗਾ, ਇੱਥੇ ਹਰੇਕ ਕੋਈ ਵੀ ਆ ਕੇ ਬਹਿ ਜਾਊਗਾ।
ਮੈਂ ਸੁਣਿਆ ਹਾਂ, ਵੀ ਜਿਹਦਾ ਪੱਕੇ ਟਾਈਮ ਤੋਂ ਲੱਗਦਾ।
ਜਿਹੜਾ ਹਾਂ ਪੱਕਾ ਲੱਗਦਾ ਉਹ ਪੱਕਾ ਹੀ ਹੋਊਗਾ। ਇੱਥੇ ਵਿੱਚ ਤਾਂ ਦੋ ਦੋ ਕਨਾਲਾਂ ਵੀ ਰੋਕੀਆਂ ਥਾਵਾਂ ਜਿਨ੍ਹਾਂ ਦੇ ਤਗੜੇ ਫਾਰਮ ਹੈਗੇ ਆ।
ਹੂੰ।
ਤੇ ਆਹ ਤੈਨੂੰ ਅੱਜ ਉਜੜਿਆ ਰਹਿੰਦਾ ਇੱਥੇ।
ਹੂੰ।
ਤੇ ਇੱਥੇ 5 ਦਿਨਾਂ ਨੂੰ ਵੀਡੀਓ ਦਿਖਾਈਆਂ ਇੱਥੇ। ਤੇ ਤੈਨੂੰ ਐ ਸਾਰੇ ਟੈਂਟ ਲੱਗੇ ਜਿਵੇਂ ਵਿਆਹ ਸ਼ਾਦੀਆਂ ਦੇ।
ਠੀਕ ਹੈ। ਹੂੰ।
ਤੇ ਸਾਰੇ ਇੱਥੇ ਬਠਿੰਡੇ, ਮੁਕਤਸਰ ਦੇ, ਫਰੀਦਕੋਟ ਦੇ ਬੰਗਾਲੀ ਟੈਂਟ ਨਹੀਂ ਹੁੰਦੇ ਵਿਆਹ 'ਚ ਨਹੀਂ ਹੁਣ ਉਹ ਮਿਲਣੇ ਤੈਨੂੰ, ਸਾਰੇ ਇੱਥੇ ਆ ਜਾਣਗੇ।
ਹਾਂ, ਘੋੜੇ ਖੜੇ ਹੋਣਗੇ।
ਬੰਗਾਲੀ ਟੈਂਟਾਂ ਵੱਡੇ ਵੱਡੇ ਲੱਗੇ ਹੋਣਗੇ ਤੇ ਬਹੁਤ ਇਕੱਠ ਹੁੰਦਾ ਇੱਥੇ, ਤੇ ਵਪਾਰੀ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੇ ਆ।
ਹੂੰ।
ਬਸ ਥੋੜਾ ਜਿਹਾ ਇਹ ਕੀ ਹੈ, ਸਰਕਾਰ ਇਹਨੂੰ ਪ੍ਰਮੋਟ ਨਹੀਂ ਕਰ ਰਹੀ।
ਹਾਂ,
ਇਹ ਏਸ਼ੀਆ ਦਾ ਸਭ ਤੋਂ ਵੱਡਾ ਮੇਲਾ ਘੋੜੀਆਂ ਦਾ।
ਇੱਕ ਗੱਲ ਉਹਦਾ ਸੁਖਬੀਰ ਬਈ ਨੰਬਰ ਸੀਗਾ ਹਨਾ ਉਹਦਾ।
ਹਾਂ, ਉਸ ਤੋਂ ਬਾਅਦ ਮੁਕਤਸਰ ਮੇਲਾ ਉਦੋਂ ਮੱਝਾਂ ਦਾ, ਗਾਈਆਂ ਦਾ, ਕੁੱਤਿਆਂ ਦਾ, ਘੋੜੀਆਂ ਦਾ, ਸਾਰੇ ਕਾਸੇ ਦਾ।
ਹੂੰ।
ਉਹ ਕਿਉਂਕਿ ਸ਼ੌਂਕ ਸੀਗਾ ਬਈ ਉਹ ਬੰਦੇ ਨੂੰ।
ਆਪਦੇ। ਹਾਂ, ਉਹਦੇ ਮੈਂ ਉਹਦੇ ਘੋੜੇ ਹੀ ਵੇਖੇ।
ਹਾਂ ਹਾਂ, ਉਦੋਂ ਬਾਅਦ ਸੀਗਾ ਉਹਨੂੰ ਸ਼ੌਂਕ। ਇਹਨੂੰ ਥੋੜਾ ਜਿਹਾ ਪ੍ਰਮੋਟ ਕੀਤਾ ਜਾਵੇ ਸਰਕਾਰ ਨੂੰ, ਇਹ ਚੋਂ ਆਮਦਨ ਬਹੁਤ ਹੋਵੇ।
ਹੂੰ।
ਆਹ ਠੇਕਾ ਚੜਦਾ ਇਹਦਾ, ਹੁਣ ਤੰਬੂਆਂ ਵਾਲਾ ਠੇਕਾ ਅੱਡ ਚੜਿਆ, ਅੱਡੋ ਅੱਡ ਸਿਸਟਮ ਹੁੰਦਾ ਇਹਦਾ।
ਅੱਛਾ।
ਠੀਕ, ਸਾਰਿਆਂ ਨੂੰ ਪਤਾ ਹੀ ਹੈ ਇੱਥੇ ਨਾ, ਤੇ ਪਰ ਕਈ ਵਾਰ ਇਹਨਾਂ ਰੌਲਾ ਪੈ ਜਾਂਦਾ।
ਨਹੀਂ ਤੇ ਲੱਗਣੀਆਂ ਘੋੜੀਆਂ ਤੇ ਤੂੰ ਫਿਰ ਬੱਕਰੀਆਂ ਵੀ ਲਿਆਏਗਾ ਇੱਥੇ?
ਹਾਂ, ਆਪਣੀਆਂ ਹਰ ਸਾਲ ਬੱਕਰੀਆਂ ਹੁੰਦੀਆਂ ਬਈ ਇੱਥੇ।
ਇੱਕ ਤੰਬੂ ਲੱਗੂਗਾ, ਇੱਕ ਟੈਂਟ ਲੱਗੂਗਾ। ਤੇ ਆਪਣਾ ਇਹ ਆ, ਇੱਥੇ ਕਹਿ ਦਿੰਦੇ ਬੱਕਰੀਆਂ, ਘੋੜਿਆਂ ਵਾਲਿਆਂ ਨੂੰ ਵੀ ਵੱਧ ਇਕੱਠ ਆਪਣੇ ਇੱਥੇ ਸਟੋਰੀ ਤੇ ਹੁੰਦਾ।
ਤੂੰ ਦੁਨੀਆ ਨਾਲ ਉਲਟ ਜੇ ਕਾਹਤੋਂ ਚੱਲਦਾ ਹੁੰਦਾ?
ਉਲਟ ਨਹੀਂ ਬਈ, ਆਪਾਂ ਇਹ ਧੰਦੇ ਨੂੰ ਤਾਂ ਲੈ ਕੇ ਜਾਣਾ।
ਠੀਕ ਹੈ।
ਇੱਥੇ 40-50 ਹਜ਼ਾਰ ਰੁਪਈਆ ਮੇਰਾ ਖਰਚਾ ਵੀ ਆਊਗਾ, ਹਫਤਾ 10 ਦਿਨ ਰਹਿਣਗੇ ਬੰਦੇ ਆਪਣੇ। ਮੈਂ ਤਾਂ 2-3 ਦਿਨ ਹੀ ਆਊਂਗਾ, ਪਰ ਆਪਣੇ ਜਿਹੜੇ ਬੰਦੇ ਹੋਣਗੇ, ਇੱਥੇ ਟੀਮ ਹੋਊਗੀ ਦਾ 8 ਤੋਂ 10 ਦਿਨ ਹੋਊਗੀ ਇੱਥੇ।
ਤੇ ਅਚਾਰ ਵੀ ਆਊ ਬੱਕਰੇ ਦਾ?
ਬੱਕਰੇ ਦਾ ਅਚਾਰ ਵੀ ਆਊਗਾ, ਬੱਕਰੀਆਂ ਵੀ ਆਉਣਗੀਆਂ।
ਹੂੰ।
ਕਿਸੇ ਨੇ ਖਰੀਦਣੀਆਂ ਉਹ ਵੀ ਖਰੀਦ ਵੀ ਸਕਦਾ, ਜਿਹਨੇ ਵੇਖਣੀਆਂ ਵੇਖ ਵੀ ਸਕਦਾ। ਇੱਥੇ ਪੂਰਾ ਪੂਰਾ ਚਾਅ ਹੁੰਦਾ ਘੋੜਿਆਂ ਵਾਲਿਆਂ ਨੂੰ ਵੀ ਬੱਕਰੀਆਂ, ਉਹ ਵੀ ਹਰੇਕ ਵਾਰੀ ਇੱਕ ਦੋ ਮੈਥੋਂ ਲੈ ਕੇ ਜਾਂਦੇ ਘੋੜਿਆਂ ਵਾਲੇ ਇੱਥੋਂ।
ਤੇ ਜੇ ਕਿਸੇ ਨੇ ਵੇਖ ਲੀਆਂ, ਮੰਨ ਕੇ ਚਲੋ ਵੀ ਇੱਥੇ ਤੇਰੀਆਂ ਬੱਕਰੀਆਂ ਵੇਖ ਲੀਆਂ, ਜਾਂ ਕਿਸੇ ਦਾ ਵੈਸੇ ਸਬੱਬੀ ਤੈਨੂੰ ਦੇਖ ਕੇ ਜੀ ਕਰਿਆ ਯਾਰ ਬਾਈ ਵੀ ਟ੍ਰੇਨਿੰਗ ਟਰੂਨਿੰਗ ਵੀ ਮੈਂ ਲੈ ਲੂੰਗਾ, ਤੇ ਉਹਦੀ ਵੀ ਫਿਰ ਸੀਟ ਸੂਟ ਬੁੱਕ ਹੋ ਜੂਗੀ ਉਹਦੀ?
ਹਾਂਜੀ, ਸਾਰਾ ਕੁਝ ਕਰਦੇ ਆ ਬਈ, ਇੱਥੇ ਗਾਈਡ ਕਰਦੇ ਆ ਫ੍ਰੀ, ਆਪਾਂ ਉਹ ਕਰਦੇ ਆ ਇੱਥੇ ਵੀ ਕਿਵੇਂ ਰੱਖਣੀਆਂ, ਕਿਵੇਂ ਕਰਨੀਆਂ।
ਹੂੰ।
ਬਹੁਤ ਬੰਦੇ ਇੱਥੋਂ ਸਲਾਹ ਲੈ ਕੇ ਜਾਂਦੇ ਆ ਤੇ ਹਰੇਕ ਮੇਲੇ 'ਚ ਮੈਂ ਦੋ ਚਾਰ ਘੋੜਿਆਂ ਵਾਲਿਆਂ ਨੂੰ ਵੀ ਸ਼ੌਂਕ ਕਰਾ ਦਿੰਦਾ ਨਾਲ ਬੱਕਰੀਆਂ ਦਾ, ਕਿੱਥੋਂ ਮਰਜ਼ੀ ਲੈਣ ਉਹ, ਪਰ ਉਹਨਾਂ ਦੇ ਮੈਂ ਕੀੜਾ ਪੈਦਾ ਕਰ ਦਿੰਦਾ ਜਦੋਂ ਮੇਰੇ ਕੋਲੇ ਆ ਕੇ ਬਹਿ ਜਾਂਦੇ ਆ।
ਠੀਕ ਹੈ। ਠੀਕ ਹੈ।
ਤੇ ਆਪਾਂ ਇਹ ਕੰਮ ਨੂੰ ਆਪਾਂ ਨੀਵਾਂ ਨਹੀਂ ਦਿਖਣ ਦਿੰਦੇ, ਠੀਕ ਹੈ। ਜੇ ਉਧਰ ਆਲੂ ਬਣੀ ਜਾਂਦੇ, ਇਧਰ ਆਂਡੇ ਬਣਨਗੇ, ਠੀਕ ਹੈ।
ਠੀਕ ਹੈ। ਹਾਂ।
ਉਧਰ ਬਲੈਲਰ ਬਣੂ, ਇਧਰ ਬੱਕਰਾ ਬਣੂਗਾ, ਭਲਾਂ ਦੀ ਖਾਂਦਾ ਨਾ ਖਾਂਦਾ।
ਠੀਕ ਹੈ।
ਜੇ ਉਧਰ ਚਾਹ ਬਣੂ, ਇਧਰ ਕੌਫੀ ਬਣੂਗੀ, ਠੀਕ ਹੈ।
ਠੀਕ ਹੈ।
ਪੂਰਾ ਆਪਾਂ ਟ੍ਰੈਂਡ ਸੈੱਟ ਕਰਕੇ ਰੱਖਿਆ ਮੇਲੇ ਦੇ ਵਿੱਚ, ਸਾਰਿਆਂ ਨੂੰ ਪਤਾ ਹੀ ਆ, ਘੋੜਿਆਂ ਵਾਲਿਆਂ ਨੂੰ ਵੀ ਪਤਾ।
ਹੂੰ।
ਤੇ ਪੂਰਾ ਇੱਥੇ ਤਗੜੀਆਂ ਤਗੜੀਆਂ ਗੱਡੀਆਂ ਆਪਣੇ ਕੋਲੇ, ਬਹੁਤ ਮੋਹ ਪਿਆਰ ਹੈ। ਬਹੁਤ ਸਟੇਟਾਂ 'ਚੋਂ ਬੰਦੇ ਆਉਂਦੇ ਆ ਆਪਣੇ ਕੋਲੇ, ਇੱਥੇ ਰਾਤ ਨੂੰ ਰਹਿ ਕੇ ਵੀ ਜਾਂਦੇ ਆ।
ਹੂੰ। ਹੂੰ।
ਬੁਲੀ ਕੁੱਤਿਆਂ ਵਾਲੇ ਆਉਂਦੇ ਰਾਜਸਥਾਨ 'ਚੋਂ, ਪਾਲਮਪੁਰ ਤੋਂ, ਠੀਕ ਆ।
ਠੀਕ ਹੈ।
ਬੜੇ ਇੱਥੇ ਬੰਦੇ ਆਪਣੇ ਕੋਲੇ ਸ਼ਿਕਾਰੀ, ਸਾਰੇ ਪੰਜਾਬ ਦੇ ਸ਼ਿਕਾਰੀ ਆਪਣੇ ਕੋਲੇ ਇਕੱਠੇ ਹੋ ਜਾਂਦੇ ਆ। ਚੈਨਲ ਵਾਲੇ ਭਰਾ ਬਹੁਤ ਆਉਂਦੇ ਆ, ਉਹ ਵੀ ਦੋ ਦੋ ਰਾਤਾਂ ਇੱਥੇ ਰਹਿ ਕੇ ਜਾਂਦੇ ਆ। ਉਹ ਇੱਥੇ ਟਿਕਾਣਾ ਨਹੀਂ ਹੁੰਦਾ।
ਹੂੰ।
ਆਪਣੇ ਮੰਜੇ ਬਿਸਤਰੇ, ਖਾਣ ਪੀਣ, ਭੱਠੀਆਂ ਪੁੱਠੀਆਂ, ਭਾਂਡੇ, ਟੇਬਲ, ਕੁਰਸੀਆਂ, ਸਾਰਾ ਕੁਝ ਹੀ ਹੁੰਦਾ, ਵਿਆਹ ਵਾਲਾ ਕੰਮ ਹੀ ਹੁੰਦਾ ਇੱਥੇ।
ਹਾਂ। ਠੀਕ ਹੈ।
ਹਾਂ, ਕੋਈ ਵੀ ਆਪਣਾ ਭਰਾ ਬੱਕਰੀਆਂ ਵਾਲਾ ਕਿਸੇ ਨੇ ਮੇਲਾ ਘੁੰਮਣ ਆਉਣਾ ਇੱਧਰ ਜਾਂ ਮੱਥਾ ਟੇਕਣ ਆਉਣਾ ਤੇ ਉਹ ਇੱਧਰ ਆਉਂਦਾ ਤੇ ਕੋਈ ਰਹਿਣ ਰੂਹਣ ਨੂੰ ਥਾਂ ਨਹੀਂ ਇੱਥੇ, ਪਹਿਲਾਂ ਫੋਨ ਮਾਰ ਦੇਵੇ।
ਹੂੰ। ਹੂੰ। ਠੀਕ ਹੈ।
ਤੇ ਆ ਜਿਵੇਂ ਅੱਜ ਤੈਨੂੰ ਵਰਾਨ ਜਿਹਾ ਦੀਂਦਾ, ਇਹ ਤੂੰ 2-3 ਦਿਨਾਂ ਨੂੰ ਪਾਈ ਵੀਡੀਓ, ਸਾਰਾ ਭਰ ਜਾਣਾ ਹੋਵੇ। ਥਾਰਾਂ ਥੂਰਾਂ ਜੀਪਾਂ ਜੂਪਾਂ ਆਉਣ ਵੀ ਲੱਗ ਗਈਆਂ ਉੱਧਰ, ਤੇ ਤਗੜਾ ਕੰਮ ਆ ਇੱਥੇ ਪੂਰਾ।
ਹਾਂ, ਸਹੀ ਆ ਬਾਈ। ਤੇ ਐਤਕੀ ਮੇਲਾ ਫਿਰ ਕੀ ਲੱਗਦਾ ਵੀ ਭਰੂ ਅੱਗੇ ਨਾਲੋਂ ਵੱਧ?
ਮੇਲਾ ਵੀ ਫੁੱਲ ਭਰੂਗਾ ਤੇ ghodiyan ਮਹਿੰਗੀਆਂ ਵੀ ਬਹੁਤ ਜਾਣਗੀਆਂ ਐਤਕੀ, ਬਾਹਲੀ ਤੇਜ਼ੀ ਹੈ।
ਹੂੰ। ਅੱਛਾ।
ਹਾਂ, ਤੇ 10-15 ਲੱਖ ਦੀ ਤਾਂ ਜੱਟ ਇੱਥੇ ਵੀ ਮਿੱਟੀ ਪਵਾ ਦਿੰਦੇ ਆ। ਆਵੇ ਜਿਵੇਂ ਆ ਉੱਚਾ ਹਰੇਕ ਸਾਲ ਨਾ ਉਧਰ ਆਇਆ ਹੋਵੋਗੇ ਤੁਸੀਂ, ਟਰੈਕਟਰ ਟਰਾਲੀਆਂ 10 ਟਰੈਕਟਰ ਲੱਗੇ ਆ ਤੇ 500-600 ਦੀ ਟਰਾਲੀ ਲਾਉਂਦੇ ਆ, ਤੇ ਨਾਲਲੇ ਪਿੰਡਾਂ ਨੂੰ ਰੁਜ਼ਗਾਰ ਬਹੁਤ ਮਿਲਿਆ ਬਈ ਇੱਥੇ।
ਹੂੰ। ਹਾਂ, ਟਰੈਕਟਰ ਲੱਗੇ ਪਏ। ਹੂੰ। ਹੂੰ। ਸਹੀ ਗੱਲ ਆ।
ਹਾਂ, ਤੇ ਨਾਲੇ ਟਿੱਬੇ ਸਾਰੇ ਚੱਕੇ ਗਏ ਸਾਦਕ ਤਾਈਂ ਇੱਥੇ।
ਸਹੀ ਗੱਲ ਆ।
ਤੇ ਆਹ ਦੇਖ ਤੂੰ ਇੱਥੇ ਆਵੇ, ਥਾਂ ਥਾਂ ਤੇ ਟਰਾਲੀਆਂ ਲੈਂਦੀਆਂ।
ਹੂੰ।
ਇਹ ਆਵੇ ਆ ਨਵੀਂ ਮਿੱਟੀ ਲਾਈ ਪਈ ਆਵੇ ਉਧਰ।
ਹੂੰ।
ਐ 10-12 ਲੱਖ ਦੀ ਤਾਂ ਇੱਥੇ ਮਿੱਟੀ ਪੈ ਜਾਂਦੀ ਐ, ਐਡਾ ਤਗੜਾ ਮੇਲਾ। ਇਹ ਜ਼ਰੂਰ ਭਰਾ ਆਉਣ, ਕਈ ਨਾ ਸ਼ਹਿਰ 'ਚ ਮੱਥਾ ਟੇਕ ਕੇ ਮੁੜ ਜਾਂਦੇ ਆ, ਗਾਂਹ ਵੀ ਬੱਚਿਆਂ ਨੂੰ ਲੈ ਕੇ, ਠੀਕ ਹੈ।
ਮੁੜ ਜਾਂਦੇ, ਹਾਂ।
ਜਿੱਦਣ ਮੇਨ ਆਪਣਾ ਹੁੰਦਾ ਮਾਘੀ ਦਾ ਦਿਨ, ਉਦਣ ਥੋੜਾ ਜਿਹਾ ਰੋਡ ਜਾਮ ਹੁੰਦੇ ਆ।
ਜਾਮ।
ਉਦੋਂ ਜਾਂ ਤਾਂ 2 ਦਿਨ ਬਾਅਦ ਚ ਜਾਂ 2 ਦਿਨ ਪਹਿਲਾਂ, ਜੇ ਆਹ ਮੇਲਾ ਦੇਖਣਾ ਤਾਂ। ਠੀਕ ਆ, ਉਦੋਂ ਕਿਉਂਕਿ ਸੰਗਤ ਵੀ ਦੇਖਣ ਆ ਜਾਂਦੀ ਇੱਥੇ, ਉਦੋਂ ਥੋੜਾ ਜਿਹਾ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਮੋਟਰਸਾਈਕਲ ਤੇ ਆਓ ਜਾਂ ਕਿਵੇਂ ਵੀ ਆਓ, ਗੱਡੀ ਨਹੀਂ ਲੰਘਦੀ। ਉਦੋਂ ਪਹਿਲਾਂ ਤੁਸੀਂ 2 ਦਿਨ 4 ਦਿਨ ਆ ਜਾਓ, ਉਦੋਂ ਬਾਅਦ ਹਫਤਾ ਚੱਲਦਾ ਇਹ। ਠੀਕ ਹੈ, ਮਾਘੀ ਤੋਂ ਤੇ ਉਦੋਂ ਆ ਜਾਓ, ਆਰਾਮਦਾਰੀ ਨਾਲ ਵੇਖੋ ਕੱਲੇ ਕੱਲੇ ਘੋੜੇ, ਮਹਿੰਗੇ ਮਹਿੰਗੇ ਘੋੜੇ ਇੱਥੇ। ਬਹੁਤ ਵਧੀਆ ਹੁੰਦਾ ਤੇ ਅਨੁਸ਼ਾਸਨ ਬਹੁਤ ਹੁੰਦਾ ਇੱਥੇ। ਠੀਕ ਹੈ, ਐ ਨਹੀਂਗਾ ਕੋਈ ਗੰਦ ਨਹੀਂ ਪਾਉਂਦਾ।
ਹੁੱਲੜਬਾਜ਼ੀ ਵਾਲੀ ਗੱਲ ਉਹ ਜੀ ਹੈ।
ਹਾਂ, ਵਿੱਚ ਹੁੰਦੇ ਆ, ਵਿੱਚ ਡੈਕ ਡੁੱਕ ਲਾ ਕੇ ਇੱਕ ਦੋ, ਪਰ ਉਹ ghodiyan ਵਾਲੇ ਆ ਵਿੱਚ ਰਲ ਮਿਲ ਕੇ ਸੈੱਟ ਕਰ ਲੈਂਦੇ ਆ, ਫਿਰ ਰੇਲ ਵੀ ਬਣਾ ਦਿੰਦੇ ਆ। ਠੀਕ ਹੈ, ਇੱਥੇ ਕੰਟਰੋਲ 'ਚ ਰਹਿਣਾ ਪੈਂਦਾ ਸਾਰਿਆਂ ਨੂੰ।
ਠੀਕ ਹੈ।
ਬਹੁਤ ਵਧੀਆ ਮੇਲਾ, ਸਾਰੇ ਭਰਾ ਜ਼ਰੂਰ ਆਓ ਮਾਘੀ ਦੇ ਮੇਲੇ ਤੇ, ਸਪੈਸ਼ਲੀ ghodiyan ਦਾ ਮੇਲਾ ਆਪਣੇ ਪੰਜਾਬ ਦਾ ਤੇ ਬਹੁਤ ਵੱਡਾ ਮੇਲਾ, ਪੰਜਾਬ ਦਾ ਕੀ ਭਾਰਤ ਦਾ ਵੱਡਾ ਮੇਲਾ ਬਈ ਇਹ।
ਸਹੀ ਗੱਲ ਆ।
ਹਾਂਜੀ।
ਏਸ਼ੀਆ ਦਾ ਹੀ ਨੰਬਰ 1।
ਹਾਂਜੀ।
ਤੇ ਲਓ ਵੀ ਐਤਕੀ ਸ਼ੋਆਂ ਦਾ ਜਿਹੜਾ ਉਹ ਹਜੇ ਤੱਕ ਕੋਈ ਡਿਸਾਈਡ ਨਹੀਂ ਹੋਇਆ, ਪਤਾ ਨਹੀਂ ਲੱਗਿਆ। ਤੇ ਇਹ ਸੀ ਬਰਾੜ ਬਠਿੰਡੇ ਵਾਲੇ ਦੇ ਨਾਲ ਗੱਲਬਾਤ। ਤੇ ਇਸ ਥਾਂ ਤੇ ਬਾਈ ਦਾ ਤੰਬੂ ਹੋਊਗਾ। ਬਾਈ ਮਾੜੀ ਜਿਹੀ ਇਹਦੀ ਲੋਕੇਸ਼ਨ ਦੱਸ ਦੇ, ਇਹਦੀ ਕਿੱਥੇ ਬਣੂਗੀ, ਕੀ ਸਿਸਟਮ ਹੋਊਗਾ, ਹੁਣ ਤਾਂ ਇੱਕ ਵਾਰੀ ਸਾਫ਼ ਹੀ ਲੱਗਦਾ।
ਲੋਕੇਸ਼ਨ ਯਾਰ ਸਾਨੂੰ ਵੀ ਨਹੀਂ ਅਜੇ ਤਾਈਂ ਐ ਪਤਾ ਲੱਗਿਆ ਇਹ, ਪਰ ਪਤਾ ਨਹੀਂ ਲੱਗਦਾ, ਫੋਨ ਕਰਕੇ ਆਉਣਾ ਪਊਗਾ।
ਇਹ ਤਾਂ ਨਾਲ ਤੰਬੂ ਲੱਗੂ ਤਾਂ ਕਿਸੇ ਦਾ ਪਤਾ
ਹਾਂ, ਇਹ ਤਾਂ ਲੱਗਦਾ ਇੱਧਰ ਸਮੁੰਦਰ ਘੋੜਾ ਉਹਦੀ ਬੈਕ ਸਾਈਡ ਹੁੰਦਾ।
ਹਾਂ।
ਤੇ ਜਦੋਂ ਆ ਆਪਣਾ ਪਤਾ ਨਹੀਂ ਕਿਹੜੇ ਪਿੰਡ ਨੂੰ ਲਾਸਟ ਰੋਡ ਮੁੜਦੀ ਆ ਆਪਣੇ ਇੱਧਰ ਨੂੰ।
ਆ ਕੋ ਹਾਂ, ਇਹ ਕੋਟਲੀ ਨੂੰ ਜਾਵੜੀ।
ਕੋਟਲੀ ਨੂੰ ਜਿਹੜੀ ਅੰਦਰ ਨੂੰ ਲਾਸਟ ਸੜਕ ਮੁੜੂਗੀ।
ਹਾਂ।
ਉਹ ਤੇ ਆਪਣਾ ਦੋ ਸੜਕਾਂ ਪਹਿਲਾਂ ਹੈਗੀਆਂ, ਇੱਕ ਆ ਰਹਿ ਗਈ, ਇੱਕ ਉਦੋਂ ਗਾਂਹ ਇਸ ਲੋਟ।
ਠੀਕ।
ਸੜਕਾਂ ਇਸ ਲੋਟ।
ਠੀਕ ਹੈ ਬਾਈ।
ਹਾਂ, ਇੱਥੇ ਬਾਕੀ ਕੋਈ ਫੋਨ ਸਾਰਿਆਂ ਨੂੰ ਪਤਾ ਹੀ ਹੁੰਦਾ, ਕਿ ਇਹਨੂੰ ਮਰਜ਼ੀ ਪੁੱਛ ਲਓ ਜੇ ਵੀ ਬੱਕਰੀਆਂ ਵਾਲਾ ਕਿੱਥੇ ਆ। ਆਹ ਇੱਕ ਹੀ ਹੁੰਦਾ ਆਪਣਾ ਕੱਲਾਂ ਦਾ ਹੀ ਹੁੰਦਾ ਬਈ ਇੱਥੇ।
ਇੱਕ ਹੀ ਆ ਬਸ। ਬਸ ਠੀਕ ਆ।
ਹਾਂਜੀ।
ਠੀਕ ਆ ਬਾਈ, ਧੰਨਵਾਦ ਬਾਈ।
ਧੰਨਵਾਦ।